ਅ, ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਕਰਦੇ ਜਾਈਏ, ਅ, ਉੱਨੀ ਸੌ ਛਿਆਨਵੇਂ ਦਾ ਇੱਕ ਬਹੁਤ ਹੀ ਪੁਰਾਣਾ California ਦਾ ਮਰਡਰ ਜਿਹੜਾ ਕੇਸ ਆ, ਉਸ ਦੇ ਵਿੱਚ ਡੀਐਨਏ ਨੇ ਮਦਦ ਕੀਤੀ ਆ। ਆ ਤੇ ਕਹਿੰਦੇ ਵੀ ਇਹ ਪਤਾ ਲੱਗਾ ਆ ਵੀ ਇਹ ਜਿਹੜੀ ਔਰਤ ਦੀ ਮੌਤ ਹੋਈ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ, ਇੱਕ ਸੀਰੀਅਲ ਪ੍ਰੀਡੇਟਰ ਸੀ ਅ, ਜਿਸ ਨੇ ਬਾਈ ਸਾਲਾਂ ਦੀ ਡੈਬੀ ਡੋਰੀਅਨ, ਜੋ ਸੈਂਟਰਲ ਵੈਲੀ ਦੀ ਰਹਿਣ ਵਾਲੀ ਸੀ, ਅ, ਉਸ ਨੂੰ ਮਾਰ ਮੁਕਾਇਆ ਸੀ। ਤੀਹ ਸਾਲ ਤੋਂ ਇਹ ਕੇਸ ਅਨਸੋਲਵਡ ਸੀਗਾ, ਕੋਲਡ ਕੇਸ ਦੇ ਤੌਰ ਦੇ ਉੱਤੇ ਰੱਖਿਆ ਗਿਆ ਸੀਗਾ ਤੇ ਹੁਣ ਕਹਿੰਦੇ ਵੀ ਇੱਕ ਡੀਐਨਏ ਮੈਚ ਨੇ ਇਹ ਦਹਾਕਿਆਂ ਪੁਰਾਣੇ ਕੇਸ ਅ, ਦਾ ਜਿਹੜਾ ਪਰਦਾਫਾਸ਼ ਅ, ਕੀਤਾ ਆ। ਅ, ਕਹਿੰਦੇ ਵੀ ਡੀਐਨਏ ਐਵੀਡੈਂਸ ਦੇ ਵਿੱਚ ਇਹ ਪਤਾ ਲੱਗਾ ਵੀ ਇਹਦਾ ਜਿਹੜਾ ਕਿਲਰ ਆ, ਦੋ ਹਜ਼ਾਰ ਉੱਨੀ ਦੇ ਵਿੱਚ ਜਿਸ ਨੂੰ ਪਹਿਲਾਂ ਹੀ ਅ, ਜਿਹੜੀ ਉਮਰ ਭਰ ਦੇ ਲਈ ਸਜ਼ਾ ਜਿਹੜੀ ਉਹ ਦੇ ਦਿੱਤੀ ਗਈ ਸੀ, ਉਹ ਬਾਰਸ ਦੇ ਬਿਹਾਈਂਡ ਕਰ ਦਿੱਤਾ ਗਿਆ ਸੀਗਾ ਤੇ ਕਹਿੰਦੇ ਵੀ ਉਹ ਸੀਰੀਅਲ ਪ੍ਰੀਡੇਟਰ ਸੀਗਾ। ਸੋ ਇੱਕ ਅਟੋਪਸੀ ਨੇ ਰਿਵੀਲ ਕੀਤਾ ਸੀਗਾ ਵੀ ਡੋਰੀਅਨ ਅ, ਜਦ ਅ, ਲੱਭੀ ਸੀ ਇਸ ਦੀ ਲਾਸ਼, ਉਸ ਤੋਂ ਦੋ ਦਿਨ ਪਹਿਲਾਂ ਉਸ ਨੂੰ ਮਾਰ ਦਿੱਤਾ ਗਿਆ ਸੀਗਾ ਤੇ ਉਹਦੇ ਗਵਾਂਢੀਆਂ ਨੇ ਉਦੋਂ ਦੱਸਿਆ ਸੀ ਵੀ ਇੱਕ ਅਨਨੋਨ ਮੈਨ ਜੋ ਇਹਦੇ ਘਰ ਦੇ ਦਰਵਾਜ਼ੇ ਦੇ ਉੱਤੇ ਆਇਆ ਸੀ, ਅਗਸਤ ਉੱਨੀ ਸੌ ਛਿਆਨਵੇਂ ਦੀਆਂ ਇਹ ਗੱਲਾਂ ਨੇ, ਵੀ ਉਹਦੇ ਨਾਲ ਇਸ ਨੂੰ ਅਖੀਰਲੀ ਵਾਰ ਦੇਖਿਆ ਗਿਆ ਸੀਗਾ। ਸੋ ਇਸ ਦਾ ਸਾਹ ਘੁੱਟ ਕੇ ਡੈਬੀ ਡੋਰੀਅਨ ਨੂੰ ਇਸ ਬੰਦੇ ਦੇ ਦੁਆਰਾ ਮਾਰ ਦਿੱਤਾ ਆ ਗਿਆ ਸੀਗਾ। ਸੋ ਇਹ California ਸਟੇਟ ਯੂਨੀਵਰਸਿਟੀ ਫਰੈਜ਼ਨੋ ਦੀ ਅ, ਜਿਹੜੀ ਇਕਨੋਮਿਕਸ ਦੇ ਵਿੱਚ ਡਿਗਰੀ ਜਿਹੜੀ ਆ ਉਹ ਫਿਨਿਸ਼ ਇਸ ਨੇ ਅ, ਕੀਤੀ ਸੀਗੀ ਤੇ ਬਾਅਦ ਦੇ ਵਿੱਚ ਕਹਿੰਦੇ ਵੀ ਇਹਦਾ ਅ, ਪਿਓ ਵੀ ਉਸੇ ਅਪਾਰਟਮੈਂਟ ਦੇ ਵਿੱਚ ਮ੍ਰਿਤ ਪਾਇਆ ਗਿਆ ਸੀਗਾ। ਸੋ ਅਨਨੋਨ ਮੇਲ ਡੀਐਨਏ ਸੀਗਾ, ਪਰ ਬ੍ਰੇਕ ਥਰੂ ਜਿਹੜਾ ਇਹਨਾਂ ਨੂੰ ਇਵੈਂਚੁਅਲੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜਾ ਕੋਡਿਸ ਡਾਟਾਬੇਸ ਆ ਡੀਐਨਏ ਦਾ, ਉਸ ਦੇ ਜ਼ਰੀਏ ਜਿਹੜਾ ਉਹ ਪਤਾ ਲੱਗਾ। ਅ, ਕਹਿੰਦੇ ਵੀ ਇਹਦੇ ਵਿੱਚ ਇਹ ਪਤਾ ਲੱਗਾ ਵੀ ਡੀਐਨਏ ਦੇ ਕੇਸ ਅ, ਜਿਹੜਾ ਡੋਰੀਅਨ ਦਾ ਸੀਗਾ, ਇੱਕ ਵਾਈਸੇਲੀਆ ਦੇ ਵਿੱਚ ਇਸੇ ਤਰੀਕੇ ਦਾ ਸੈਕਸ਼ੂਅਲ ਅਸੌਲਟ ਕੇਸ ਵਾਪਰਿਆ ਸੀ ਅ, ਅ, ਤੇ ਉਹਦੇ ਨਾਲ ਜਿਹੜਾ ਉਹ ਲਿੰਕ ਕਰ ਦਿੱਤਾ ਗਿਆ ਸੀਗਾ। ਸੋ ਇਹ ਕਹਿੰਦੇ ਵੀ ਇੱਕ ਸੀਰੀਅਲ ਪ੍ਰੀਡੇਟਰ ਸੀਗਾ ਅ, ਨਿਕ ਡੁਐਨ ਸਟੇਨ ਨਾਮ ਦਾ, ਜਿਸ ਨੂੰ ਬਾਅਦ ਦੇ ਪਹਿਲਾਂ ਹੀ ਜਿਹੜਾ ਇਨਫੈਕਟ ਆ ਉਹ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀਗਾ ਤੇ ਹੁਣ ਇਸ ਕਤਲ ਕੇਸ ਦੇ ਜਿਹੜੇ ਚਾਰਜ ਆ ਉਹ ਵੀ ਇਸ ਦੇ ਉੱਤੇ ਨਾਲ ਲਗਾਏ ਜਾ ਚੁੱਕੇ।